ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਵਿੱਚ ਦੇਰ ਰਾਤ ਇੱਕ ਭਿਆਨਕ ਸੜਕੀ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ। ਹਾਦਸਾ ਇੰਨਾ ਭਿਆਨਕ ਸੀ ਕਿ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ। ਸਾਰੇ ਮਾਮਲੇ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਸ਼ਹਿਰ ਦੇ ਸ਼ੂਗਰ ਮਿਲ ਚੌਂਕ ਤੇ ਇੱਕ ਕਾਰ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਵਿੱਚ ਮੋਟਰਸਾਈਕਲ ਸਵਾਰ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਓਂਕਾਰ ਸਿੰਘ ਬਾਜਵਾ ਵਾਸੀ ਪਿੰਡ ਰਾਵਲਪਿੰਡੀ ਵਜੋਂ ਹੋਈ ਹੈ। ਸਾਰੇ ਮਾਮਲੇ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਪਤੀ ਕਿਸੇ ਘਰੇਲੂ ਕੰਮ ਲਈ ਫਗਵਾੜਾ ਵਿਖੇ ਆਏ ਹੋਏ ਸਨ ਤੇ ਉਹਨਾਂ ਨੂੰ ਬੀਤੀ ਦੇਰ ਰਾਤ ਪਤਾ ਲੱਗਾ ਕਿ ਉਸਦੇ ਪਤੀ ਦਾ ਸ਼ੂਗਰ ਮਿਲ ਪੁਲ ਤੇ ਐਕਸੀਡੈਂਟ ਹੋ ਗਿਆ, ਜਿਸ ਤੋਂ ਬਾਅਦ ਉਹ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਪਹੁੰਚਦੇ ਹਨ, ਜਿੱਥੇ ਡਾਕਟਰਾਂ ਵੱਲੋਂ ਉਸ ਦੇ ਪਤੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਬਲਜੀਤ ਕੌਰ।
ਤੇ ਕਿੱਦਾਂ?
ਤੇ ਮੇਰੇ ਹਸਬੰਡ ਦਾ ਨਾਮ ਓਂਕਾਰ ਸਿੰਘ ਬਾਜਵਾ, ਪਿੰਡ ਰਾਵਲਪਿੰਡੀ, ਜੋ ਕਿ ਉਹ ਕੱਲ ਸ਼ਾਮੀ ਸਾਢੇ ਕੁ ਸੱਤ ਵਜੇ ਬਾਜ਼ਾਰ ਆਏ ਸੀ, ਥੋੜਾ ਉਹਨਾਂ ਨੂੰ ਕੰਮ ਸੀਗਾ ਤੇ ਅਸੀਂ ਇੱਕ ਵਾਰੀ ਉਹਨਾਂ ਨੂੰ ਫੋਨ ਵੀ ਕੀਤਾ ਵੀ ਕਿੱਥੇ ਹੋ, ਕਹਿੰਦੇ ਮੈਂ ਆ ਗਿਆ ਦਸ ਕੁ ਮਿੰਟ ਤੱਕ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਨੌ ਕੁ ਵਜੇ ਫੇਰ ਫੋਨ ਕੀਤਾ, ਕਹਿੰਦੇ ਆ ਗਿਆ ਮੈਂ।
ਹੂੰ।
ਤੇ ਮੁੜ ਕੇ ਸਾਨੂੰ ਪਤਾ ਨਹੀਂ ਲੱਗਾ ਵੀ ਅਸੀਂ ਫੋਨ ਵੀ ਨਹੀਂ ਕੀਤਾ। ਫਿਰ ਸਾਨੂੰ ਬਾਅਦ ਤੇ ਪਤਾ ਲੱਗਾ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਵੀ ਆਪਣੇ ਆਹ ਸ਼ੂਗਰ ਮਿਲ ਕੋਲ, ਤੇ ਉੱਥੇ ਉਹਨਾਂ ਦੇ ਵਿੱਚ ਗੱਡੀ ਵੱਜੀ।
ਕਿੱਥੇ ਐਕਸੀਡੈਂਟ ਹੋਇਆ? ਅੱਛਾ ਜੀ।
ਤੇ ਉਸ ਤੋਂ ਬਾਅਦ ਸਾਨੂੰ ਜਦੋਂ ਇੱਦਾਂ ਗਰੁੱਪ ਦੇ ਵਿੱਚ ਫੋਟੋ ਪਾਈ ਗਈ, ਅਸੀਂ ਫੋਟੋ ਦੇਖ ਕੇ ਫਿਰ ਅਸੀਂ ਹਸਪੀਟਲ ਪਹੁੰਚੇ।
ਹੂੰ।
ਜਦੋਂ ਇੱਥੇ ਆਏ, ਇੱਥੇ ਸਾਡੇ ਪਹੁੰ- ਅਹ ਪਹੁੰਚਦਿਆਂ ਤੱਕ ਉਹਨਾਂ ਨੇ ਉਹਨਾਂ ਦੀ ਲਾ- ਉਹ ਕਹਿੰਦੇ ਡੈੱਡ ਹੋ ਗਿਆ, ਉਹਨਾਂ ਨੂੰ ਫਰੀਜ਼ਰ 'ਚ ਲਾ ਦਿੱਤਾ ਸੀਗਾ।
ਸਿਵਲ ਹਸਪੀਟਲ ਲੈ ਕੇ ਆਏ ਸੀ?
ਹਾਂਜੀ, ਸਿਵਲ ਹਸਪੀਟਲ ਲੈ ਕੇ ਆਏ ਸੀ ਜੀ।
ਹਾਂਜੀ ਬਾਬਾ ਜੀ, ਬੜੀ ਦੁੱਖ ਭਰੀ ਘਟਨਾ ਹੋਈ ਆ, ਕੀ ਸੀਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਂ ਕਹਿ ਸਕਦੇ ਹਾਂ ਵੀ ਸਾਡੀ ਸੱਜੀ ਬਾਂਹ ਅੱਜ ਸਾਡੀ ਟੁੱਟ ਗਈ ਹੈ। ਸਾਡਾ ਭਰਾ ਓਂਕਾਰ ਸਿੰਘ ਬਾਜਵਾ, ਜਿਹੜਾ ਸਾਨੂੰ ਕਿ ਸਦੀਵੀ ਵਿਛੋੜਾ ਦੇ ਗਿਆ, ਜਿਹਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਜਿੱਥੇ ਪਰਿਵਾਰ ਨੂੰ ਇੱਕ ਵੱਡਾ ਘਾਟਾ ਪਿਆ, ਉੱਥੇ ਪੰਥ ਨੂੰ ਵੱਡਾ ਘਾਟਾ ਪਿਆ, ਕਿਉਂਕਿ ਪੰਥਕ ਸੇਵਾਵਾਂ ਦੇ ਵਿੱਚ ਅੱਗਲਵਾਂਢੀ ਹੋ ਕੇ ਸੇਵਾ ਨਿਭਾਉਂਦੇ ਰਹੇ ਆ। ਤੋ ਅੱਜ ਉਹ ਸੋਗ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਆਪਾਂ ਮਿਲਣ ਵਾਸਤੇ ਸਾਰੇ ਭੈਣ ਭਰਾ ਇਕੱਤਰ ਹੋਏ ਆ, ਕਿਉਂਕਿ ਉਹਦਾ ਘਾਟਾ ਤੇ ਨਹੀਂ ਪੂਰਾ ਹੋ ਸਕਦਾ। ਤੇ ਬਸ ਇਹ ਆ ਵੀ ਸਰਕਾਰ ਨੂੰ ਆਪਾਂ ਇਹ ਗੱਲ ਕਹਿੰਦੇ ਆ ਵੀ ਇਨਸਾਫ ਦਿੱਤਾ ਜਾਵੇ ਪਰਿਵਾਰ ਨੂੰ।
ਤੇ ਕਿੰਨੀ ਦੇਰ ਹੋ ਗਈ ਤੁਹਾਡੇ ਨਾਲ ਜੁੜੇ ਇਹਨਾਂ ਨੂੰ?
ਮੈਨੂੰ ਜੀ ਤਕਰੀਬਨ ਸਾਲ ਹੋ ਹੀ ਗਿਆ, ਇੱਕ ਸਾਲ ਤੋਂ ਸੇਵਾਵਾਂ ਨਿਭਾ ਰਿਹਾ। ਜਿੱਥੇ ਵੀ ਲੋੜ ਪੈਂਦੀ ਆ, ਕਿਤੇ ਵੀ ਧੱਕੇਸ਼ਾਹੀ ਹੁੰਦੀ ਕਿਸੇ ਧੀ ਭੈਣ ਦੇ ਨਾਲ, ਤੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਰਹੇ।
ਹੂੰ। ਹੂੰ ਹੂੰ। ਹੂੰ। ਐਕਸੀਡੈਂਟ ਇਹਨਾਂ ਦਾ ਕਿੱਦਾਂ ਹੋ ਗਿਆ?
ਇਹ ਕਹਿੰਦੇ ਜੀ ਆ ਰਹੇ ਸੀ ਮਤਲਬ, ਤੇ ਸੜਕ ਸੜਕ ਦੇ ਉੱਤੇ ਜਦੋਂ ਡਿਵਾਈਡਰ ਕਹਿੰਦੇ ਪਾਰ ਕੀਤਾ ਤੇ ਗੱਡੀ ਕਿਤੇ ਤੇਜ਼ ਆ ਰਹੀ ਸੀ ਉਹ।
ਹੂੰ। ਹੂੰ। ਇਹ ਮੋਟਰਸਾਈਕਲ ਤੇ ਸੀ?
ਹਾਂਜੀ, ਮੋਟਰਸਾਈਕਲ ਤੇ ਸੀ।
ਅੱਛਾ, ਕਿੱਥੋਂ ਘਰੋਂ ਆਏ ਸੀ ਕਿ ਕਿੱਥੋਂ ਆਏ ਸੀ?
ਘਰੋਂ ਹੀ ਦੱਸਦੇ ਪਏ ਜੀ, ਘਰੋਂ ਹੀ ਆਏ ਲੱਗਦਾ।
ਸਾਨੂੰ ਤਾਂ ਰਾਤ ਗਿਆਰਾਂ ਵਜੇ ਪਤਾ ਲੱਗਾ, ਸਾਨੂੰ ਤਾਂ ਯਕੀਨ ਨਹੀਂ ਹੋਇਆ। ਅਜੇ ਤੱਕ ਸਾਨੂੰ ਵਿਸ਼ਵਾਸ ਨਹੀਂ ਹੋਣ ਡਿਆ ਤੇ ਹੁਣੇ ਵੀ ਸਰੀਰ ਵੇਖਦੇ ਆ ਤੇ ਐਂ ਲੱਗਦਾ ਇਹਦਾ ਸੁੱਤਾ ਹੁੰਦਾ। ਜਿੰਨਾ ਉਹਦਾ ਕੱਦ, ਜਿੰਨਾ ਜਵਾਨ ਆ ਔਰ ਛੇ ਫੁੱਟ ਤੋਂ ਉੱਤੇ ਹੀ, ਕਹਿ ਹੀ ਨਹੀਂ ਸਕਦਾ ਵੀ ਏਡੀ ਛੇਤੀ ਕਿਤੇ ਮਹਾਰਾਜ ਨੇ ਸਾਡੇ ਤੋਂ ਲੈ ਲੈਣਾ ਸਾਡਾ ਭਰਾ।
ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ? ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ ਚ ਉਹਨਾਂ ਦੇ ਉਹਨਾਂ ਦੀ ਬੱਚੀ ਆ ਤੇ ਬਾਕੀ ਚਾਚੇ ਤਾਏ ਆ, ਛੋਟਾ ਹੀ ਪਰਿਵਾਰ ਆ। ਬਾਕੀ ਭੈਣ ਭਰਾ ਦੇ ਤੇ ਕੋਈ ਤੁਹਾਨੂੰ ਪਤਾ ਹੀ ਹੈ, ਕੰਮਾਂ ਕਾਰਾਂ ਦੇ ਬਾਹਰ ਅੰਦਰ ਗਏ ਸਾਰੇ ਆਪਣੇ ਦੁਆਬੇ 'ਚ।